ਹੈਲੋ एवਰੀਵਨ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਕੱਲ ਵਾਲੇ ਕੱਟ ਪੀਸ ਜਿਹੜੇ ਆਪਾਂ ਨੇ ਪਾਏ ਸੀਗੇ, ਬਹੁਤ ਵਧੀਆ ਰਿਸਪੌਂਸ ਰਿਹਾ, ਕਿਉਂਕਿ ਸਟੱਫ ਹੀ ਇੰਨਾ ਜ਼ਿਆਦਾ ਸੌਫਟ ਐਂਡ ਫਾਈਨ ਵਾਲਾ ਸੀਗਾ ਇਹ ਕਿ ਫਟਾਫਟ ਮੇਰੇ ਜਿਹੜੇ ਕਸਟਮਰ ਸੀਗੇ, ਆਨਲਾਈਨ ਵਾਲਿਆਂ ਨੇ ਵੀ ਲੈਤੇ ਤੇ ਮੈਨੂੰ ਆਫਲਾਈਨ ਦਾ ਵੀ ਇੰਨਾ ਕੁ ਜ਼ਿਆਦਾ ਵਧੀਆ ਰਿਸਪੌਂਸ ਰਿਹਾ ਕਿ ਅੱਜ ਮੈਂ ਸਵੇਰ ਦੀ ਵੀਡੀਓ ਪਾਉਣ ਦੇ ਲਈ ਇਹ ਸੂਟ ਇੱਦਾਂ ਰੱਖੇ ਹੋਏ ਸੀ ਕਾਊਂਟਰ ਦੇ ਉੱਤੇ, ਬਟ ਮੈਨੂੰ ਟਾਈਮ ਹੀ ਨਹੀਂ ਲੱਗਿਆ। ਇੰਨੇ ਕੁ ਸੂਟ ਮੇਰੇ ਇੱਦਾਂ ਹੀ ਸੋਲਡ ਹੋਏ। ਵਿਜ਼ਿਟ ਕਰਨ ਵਾਲੇ ਮੇਰੇ ਕਸਟਮਰ ਸੀਗੇ ਜਿਹੜੇ ਮੇਰੇ ਲੈ ਕੇ ਗਏ, ਉਹਨਾਂ ਨੂੰ ਇੰਨਾ ਕੁ ਜ਼ਿਆਦਾ ਪਸੰਦ ਆਇਆ ਕਿ ਮੈਨੂੰ ਸਵੇਰ ਦੀ, ਮੈਂ ਬਹੁਤ ਜਲਦੀ ਬੁਟੀਕ ਦੇ ਵਿੱਚ ਆ ਗਈ ਸੀਗੀ, ਮਤਲਬ ਸਵੇਰ ਦੀ ਮੈਂ ਲੱਗੀ ਹੋਈ ਹੈਗੀ ਇੱਥੇ। ਹੁਣ ਮੈਨੂੰ ਮਾੜਾ ਜਿਹਾ ਟਾਈਮ ਲੱਗਿਆ, ਮੈਂ ਕਿਹਾ ਵੀ ਭੈਣਾਂ ਰਹਿ ਜਾਣਗੀਆਂ ਜਿਹੜੀਆਂ ਆਨਲਾਈਨ ਵਾਲੀਆਂ, ਜਿਨ੍ਹਾਂ ਨੂੰ ਨਹੀਂ ਮਿਲੇ ਰਾਤ, ਕਿਉਂਕਿ ਮੈਂ ਫਿਰ ਸਵੇਰੇ ਮਾਰਨਿੰਗ ਉਹਨਾਂ ਨੂੰ ਇਹੀ ਕਹੀ ਗਈ ਜੀ ਦੁਬਾਰਾ ਮੈਂ ਵੀਡੀਓ ਪਾਉਂਦੀ ਹਾਂ 10 ਮਿੰਟਾਂ ਨੂੰ, 10 ਮਿੰਟ, ਬਟ ਮੈਨੂੰ ਟਾਈਮ ਨਹੀਂ ਲੱਗਿਆ ਹੈਗਾ, ਕਿਉਂਕਿ ਕਸਟਮਰ ਸੀਗਾ, ਉਹਨਾਂ ਨੂੰ ਪਸੰਦ ਹੀ ਇੰਨਾ, ਇੱਕ ਦੂਜੇ ਨੂੰ ਭੈਣਾਂ ਨੇ ਦੱਸਿਆ ਜੀ ਵੀ ਬਹੁਤ ਸੋਹਣਾ ਸਟੱਫ ਹੈ, ਤਾਂ ਹੋਰ ਤੋਂ ਹੋਰ ਆਉਂਦੇ ਗਏ ਅੱਗੇ। ਤੇ ਅੱਜ ਜਿਹੜੇ ਮੇਰੇ ਕੋਲ ਹੈਗੇ ਆ, ਹੁਣ ਮੈਂ ਉਹਨਾਂ ਦੀ ਪਾਉਣ ਲੱਗੀ ਹਾਂ ਵੀਡੀਓ। ਰੰਗ ਰਸ਼ੀਆ ਦਾ ਸੂਟ ਰਹੂਗਾ, ਵਿੱਚ ਹੀ ਦਾਸ ਬ੍ਰਾਂਡ ਦੇ ਵੀ ਨੇ, ਰੰਗ ਰਸ਼ੀਆ ਦੇ ਵੀ ਨੇ। ਸਾਰਾ ਨਾ ਹੀ ਪਸ਼ਮੀਨਾ ਹੈਗਾ, ਬਬਲਿੰਗ ਫ੍ਰੀ ਹੈ, ਬਬਲਿੰਗ ਫ੍ਰੀ ਹੈ, ਬਬਲਿੰਗ ਨਹੀਂ ਹੈਗੀ, ਨਾ ਹੀ ਬਹੁਤ ਜ਼ਿਆਦਾ ਵੀ ਆਪਾਂ ਕਹਿੰਦੇ ਆ ਵੀ ਮੋਟਾ ਜਿਹਾ ਸਟੱਫ ਨਹੀਂ ਹੈਗਾ, ਸੌਫਟ ਹੈਗਾ ਬਿਲਕੁਲ। ਪ੍ਰਿੰਟਿੰਗ ਇੰਨੀ ਕੁ ਜ਼ਿਆਦਾ ਜ਼ਬਰਦਸਤ ਆਈ ਹੈ ਨਾ ਇਹਨਾਂ ਦੀ। ਆਪਾਂ ਵੈਸੇ ਜਦੋਂ ਇਹਨੂੰ ਲਵਾਂਗੇ ਤਾਂ 1300, 1200, 1300 ਰੁਪਏ ਦਾ ਇਹ ਸੂਟ ਮਿਲੂਗਾ, ਜਿਹੜਾ ਕਿ ਆਪਾਂ ਨੂੰ 150 ਰੁਪਏ ਪਰ ਮੀਟਰ ਮਿਲ ਰਿਹਾ। 750 ਦਾ 5 ਮੀਟਰ, ਜੇ 4 ਮੀਟਰ ਦਾ ਬਣਦਾ, ਤੁਹਾਡਾ 100 ਮੀਟਰ ਖਰਾਬ ਹੁੰਦਾ ਹੈਗਾ, 150 ਰੁਪਇਆ ਬਚ ਰਿਹਾ, 600 ਰੁਪਏ ਦਾ ਸੂਟ ਬਣ ਜਾਂਦਾ ਜੀ। ਲਓ ਜੀ, ਸ਼ਿਪਿੰਗ ਐਕਸਟਰਾ ਸਾਰਿਆਂ ਦੀ। ਪਲੀਜ਼ ਤੁਸੀਂ ਨਾ ਐਵੇਂ ਜਦੋਂ ਚਾਰ ਚਾਰ ਪੰਜ ਪੰਜ ਫੋਟੋਆਂ ਭੇਜ ਦਿੰਦੇ ਹੋ, ਮੈਂ ਵੈਸੇ ਇਹੀ ਕਹਿਣਾ ਚਾਹੂੰਗੀ ਆਨਲਾਈਨ ਵਾਲਿਆਂ ਨੂੰ, ਤਾਂ ਤੁਸੀਂ ਰਹਿ ਜਾਂਦੇ ਹੋਗੇ। ਫਿਰ ਨਾ ਉਹ ਮੈਂ ਇੰਨੇ ਨੂੰ ਸਿਲੈਕਟ ਕਰਦੀ ਹਾਂ। ਇੱਕ ਇੱਕ ਸੂਟ ਦੀ ਮੇਰੇ ਕੋਲੇ ਰਾਤ 20-20 ਜਣਿਆਂ ਦੇ ਇੱਕ ਸੂਟ ਦੇ ਮੈਸੇਜ ਆਏ ਹੋਏ ਸੀਗੇ। ਬਸ ਫਿਰ ਜਿਹੜੇ ਦਾ ਫਟਾਫਟ ਪੇਮੈਂਟ ਆ ਜਾਂਦੀ ਹੈ, ਉਸੇ ਨੂੰ ਦੇਣਾ ਪੈ ਜਾਂਦਾ ਆਪਾਂ ਨੂੰ। ਤੁਸੀਂ ਨਾ ਨਾਲ ਦੀ ਨਾਲ ਤੁਸੀਂ ਫਟਾਫਟ ਕੈਲਕੂਲੇਟ ਕਰ ਲਿਆ ਕਰੋ। ਜਿੱਦਾਂ ਜੇ 2.30 ਹੈ, ਦੱਸਣ ਦੀ ਗੱਲ ਹੈ, ਮਤਲਬ ਮੈਂ ਤਾਂ ਦੱਸ ਰਹੀ ਹਾਂ ਸਿਰਫ, ਤਾਂ ਤੁਸੀਂ ਕੈਲਕੂਲੇਟਰ 'ਤੇ ਜਾ ਕੇ 2 ਪੁਆਇੰਟ ਪਾ ਕੇ 30 ਗੁਣਾ 150 ਨਾਲ ਉਹਨੂੰ ਕਰਕੇ ਮਲਟੀਪਲਾਈ, ਤੁਹਾਨੂੰ ਪਤਾ ਚੱਲ ਜੂਗਾ ਵੀ ਇਹਦੇ ਕਿੰਨੇ ਬਣ ਗਏ। ਸ਼ਿਪਿੰਗ ਤੁਹਾਨੂੰ ਪਤਾ ਹੀ ਹੈ ਪੰਜਾਬ ਹਰਿਆਣਾ ਦੀ ਹੁੰਦੀ ਹੈ। ਫਟਾਫਟ ਆਰਡਰ ਕਰ ਦਿਆ ਕਰੋ ਪੇਮੈਂਟ ਡਨ ਕਰਕੇ। ਲਓ ਜੀ, ਇਹ ਵਾਲੇ 2-2 ਮੀਟਰ ਦੇ ਦੋ ਪੀਸ ਨੇ। ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ, ਸਟੱਫ ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਸੋਹਣਾ ਇਹਨਾਂ ਦਾ ਸਟੱਫ ਹੈਗਾ। ਤੇ ਮੈਂ ਥੋੜ੍ਹਾ ਜਿਹਾ ਕੁ ਜ਼ਿਆਦਾ ਖੋਲ੍ਹ ਤਾਂ ਨਹੀਂ ਸਕਦੀ ਹੈਗੀ, ਹਲਕਾ ਜਿਹਾ ਮੈਂ ਖੋਲ੍ਹ ਕੇ ਦਿਖਾ ਰਹੀ ਹਾਂ ਕਿ ਇਹ ਸੂਟ। ਭੈਣਾਂ ਕਹਿੰਦੀਆਂ ਜੀ ਖੋਲ੍ਹ ਕੇ ਦਿਖਾ, ਜ਼ਿਆਦਾ ਖੋਲ੍ਹ ਕੇ ਤਾਂ ਜੀ ਫਿਰ ਮੈਂ ਨਹੀਂ ਦਿਖਾ ਪਾਉਂਗੀ। ਥੋੜ੍ਹਾ ਹਲਕਾ ਹਲਕਾ ਮੈਂ ਤੁਹਾਨੂੰ ਇੱਦਾਂ ਪ੍ਰਿੰਟਿੰਗ, ਵੈਸੇ ਮੈਂ ਬੜੇ ਆਰਾਮ ਨਾਲ ਵੀਡੀਓ ਬਣਾਉਂਦੀ ਹੈਗੀ ਤਾਂ ਜੋ ਤੁਹਾਨੂੰ ਪ੍ਰਿੰਟਿੰਗ ਸਮਝ ਆ ਸਕੇ। ਬਾਕੀ ਜਿਹੜਾ ਤੁਸੀਂ ਤੁਹਾਡਾ ਫਾਈਨਲ ਹੁੰਦਾ ਨਾ, ਉਹਦੀ ਤਾਂ ਫਿਕਸ ਵੀ ਮੰਗਵਾ ਸਕਦੇ ਹੋ ਤੁਸੀਂ। ਲਓ ਜੀ, ਤੇ ਇਹ ਵਾਲਾ ਆ ਗਿਆ ਜੀ 275 ਦਾ ਸ਼ਰਟ ਪੀਸ ਹੈ। ਬੋਟਮਾਂ ਦਾ ਇੱਕ ਬੋਟਮਾਂ ਦੀ ਵੀ ਕੱਲ੍ਹ ਦੀ ਥੋੜ੍ਹੀ ਜਿਹੀ ਹੋ ਰਹੀ ਹੈ ਜੀ, ਵੀ ਭੈਣਾਂ ਕਹਿੰਦੇ ਨੇ ਬੋਟਮ ਮੈਚਿੰਗ ਕਰਕੇ। ਤੁਸੀਂ ਇੱਕ ਵਾਰ ਨਾ ਸ਼ਰਟ ਨੂੰ ਇੱਕ ਪਾਸੇ ਰਖਵਾ ਲਓ, ਉਸ ਤੋਂ ਬਾਅਦ ਆਪਾਂ ਬੋਟਮਾਂ ਵੀ ਮੈਚਿੰਗ ਕਰ ਦੇਵਾਂਗੇ। ਤੇ ਜਿਹਦੇ ਨਾਲ ਹੋਈ, ਦੇਖੋ ਮੈਂ ਸਾਰਿਆਂ ਨਾਲ ਨਹੀਂ ਕਹਿ ਸਕਦੀ ਕਿ ਜਿਹਦੇ ਨਾਲ ਵੀ ਹੋਈ ਮੈਂ ਮੈਚਿੰਗ ਕਰ ਦੇਵਾਂਗੀ। ਤੇ ਇੱਕ ਵਾਰ ਤੁਸੀਂ ਇੰਨੇ ਸ਼ਰਟ ਦੇ ਆਪਾਂ ਚੱਕਰ 'ਚ ਪਏ ਰਹਿੰਦੇ ਹੈਗੇ, ਫਿਰ ਇੰਨੇ ਨੂੰ ਸ਼ਰਟ ਵੀ ਸੇਲ ਹੋ ਜਾਂਦੀ ਹੈਗੀ, ਕਿਉਂਕਿ ਕੱਟ ਪੀਸਾਂ ਦਾ ਥੋੜ੍ਹਾ ਜਿਹਾ ਕੰਮ ਹੀ ਇੱਦਾਂ ਦਾ ਹੁੰਦਾ ਹੈਗਾ, ਭੈਣਾਂ ਨੂੰ ਪਸੰਦ ਹੀ ਜ਼ਿਆਦਾ ਆਉਂਦੇ ਨੇ। ਕੁਛ ਪ੍ਰਿੰਟਿੰਗ ਵੀ ਬਹੁਤ ਜ਼ਬਰਦਸਤ ਹੈ ਇਹਨਾਂ ਦੀ। 260 ਦਾ ਹੈਗਾ, ਇਹ ਵੀ 260 ਦਾ। ਵੈਸੇ ਮੈਂ ਥੋੜ੍ਹੀ ਕੁ ਤੈਹਾਂ ਇੱਦਾਂ ਬਣਾਈਆਂ ਨੇ ਵੀ ਤੁਹਾਨੂੰ ਸਮਝ ਆ ਸਕੇ ਪ੍ਰਿੰਟਿੰਗ ਦੀ। 280 ਦਾ ਪੀਸ ਹੈ। ਵੈਸੇ ਮੀਟਰਾਂ ਦੇ ਅਕੋਰਡਿੰਗ ਪੈਸੇ ਲੱਗਣਗੇ, ਜੇ 280 ਦਾ 280 ਦੇ ਲੱਗਣਗੇ, ਜੇ 480 ਦੇ 480 ਦੇ ਲੱਗਣਗੇ, 5 ਦੇ ਨਹੀਂ ਲੱਗਣਗੇ ਤੁਹਾਨੂੰ। ਇਹ ਹੈਗਾ ਵੀ ਆਪਾਂ ਇਹ ਜਿਵੇਂ 260 ਦਾ 260 ਦੇ ਲੱਗਣਗੇ, 250 ਦੇ ਜਿਵੇਂ ਮਤਲਬ 2.5 ਦੇ ਨਹੀਂ ਲੱਗਣਗੇ, 260 ਦੇ ਲੱਗ ਜਾਣਗੇ ਤੁਹਾਨੂੰ। ਐਦਾਂ ਹੁੰਦਾ ਜੀ ਇਹਨਾਂ ਦਾ। ਬਸ ਤੁਸੀਂ ਆਪਣੇ ਆਪ ਹੀ ਕੈਲਕੂਲੇਟਰ 'ਤੇ ਲਾ ਦਿਆ ਕਰੋ ਫਟਾਫਟ। ਬਾਕੀ ਹੁਣ ਤਾਂ ਭੈਣਾਂ ਲਈ ਜਾਂਦੇ ਨੇ। ਕਾਟਨ ਦੇ ਵੀ ਆਪਾਂ ਕਿੰਨੇ ਲੈ ਕੇ ਆਏ ਸੀਗੇ, ਸਾਰੇ ਰੰਗ ਰਸ਼ੀਆ ਦੇ ਨੇ। ਪ੍ਰਿੰਟਿੰਗ ਬਹੁਤ ਜ਼ਬਰਦਸਤ ਹੈ। ਜਿਹੜੀਆਂ ਲੇਟੈਸਟ ਪ੍ਰਿੰਟਿੰਗ ਹੁੰਦੀਆਂ ਨੇ ਉਹਨਾਂ 'ਚ ਹੀ ਕੱਟ ਪੀਸ ਆਉਂਦੇ ਨੇ, ਕਿਉਂਕਿ ਜਿਹੜੀ ਚੀਜ਼ ਨਵੀਂ ਆਉਣੀ ਹੁੰਦੀ ਹੈ ਮਤਲਬ ਅੱਗੇ ਉਹ ਮਿੱਲ ਵੱਲੋਂ, ਉਹ ਚੀਜ਼ਾਂ ਦੀ ਆਪਣੀ ਪ੍ਰਿੰਟਿੰਗ ਵੀ ਜਿਹੜੀ ਪ੍ਰਿੰਟਿੰਗ ਹੁਣ ਅੱਗੇ ਆਉਣੀ ਹੈਗੀ, ਬਣ ਰਿਹਾ ਮਾਲ, ਉਹਨਾਂ ਦੇ ਵਿੱਚੋਂ ਕੋਈ ਮਾੜਾ ਹਲਕਾ ਡਿਫੈਕਟ ਹੋਏ, ਉਹ ਅਸੀਂ ਨੇ ਕੱਢਣਾ ਹੁੰਦਾ। ਅਸੀਂ ਕੱਢ ਚੁੱਕੇ ਹੈਗੇ ਇਹਨਾਂ ਨੂੰ। ਕਿਸੇ 'ਚ ਕੋਈ ਮਿਸ ਪ੍ਰਿੰਟ ਆ ਗਿਆ, ਉਹ ਕੱਢ ਚੁੱਕੇ ਹੈਗੇ। ਉਹ ਫਿਰ ਇੱਦਾਂ ਹੁੰਦਾ ਹੈਗਾ, ਉਹੀ ਸਾਰੀ ਚੀਜ਼ਾਂ ਹੁੰਦੀਆਂ ਨੇਗੀਆਂ, ਕੋਈ ਪੁਰਾਣਾ ਪ੍ਰਿੰਟ ਨਹੀਂ ਹੁੰਦਾ ਇਹਨਾਂ ਦੇ ਵਿੱਚ, ਮਤਲਬ ਸਾਰਾ ਬਹੁਤ ਵਧੀਆ ਹੁੰਦਾ ਹੈਗਾ। ਇਹ ਵੀ ਸ਼ਰਟ ਪੀਸ ਹੈ। ਇਹ ਜ਼ਿਆਦਾਤਰ ਮੈਂ ਅਲੱਗ-ਅਲੱਗ ਜਿਹੇ ਰੱਖਤੇ ਸੀਗੇ ਇਹ, ਤਾਂ ਜੋ ਤੁਹਾਨੂੰ ਸਮਝ ਆ ਸਕੇ। ਇਹ ਵੀ 260 ਦਾ ਸ਼ਰਟ ਪੀਸ ਹੈਗਾ। ਕਈ ਵਾਰ ਬੋਟਮਾਂ ਹੁੰਦੀਆਂ ਨੇ ਤਾਂ ਤੁਸੀਂ ਇੱਦਾਂ ਵੀ ਸ਼ਰਟ ਵੀ ਮੰਗਵਾ ਸਕਦੇ ਹੋਗੇ। ਸ਼ਿਪਿੰਗ ਸਾਰਿਆਂ ਦੀ ਐਕਸਟਰਾ ਰਹੂਗੀ ਜੀ। ਇਹ 290 ਦਾ, ਜਿਵੇਂ 3 ਦਾ, ਇਹ 290 ਦਾ, 290 ਲਾਇਆ ਆਪਾਂ, 4 ਇੰਚ ਘੱਟ ਹੈ ਮਤਲਬ 3 ਮੀਟਰ ਤੋਂ ਇਹ, ਤੇ ਇਹ 3 ਮੀਟਰ ਦਾ। ਇਹਦੇ ਵਿੱਚ ਆਪਣੇ ਕੋਲੇ ਸਿਰਫ 2 ਮੀਟਰ ਦਾ ਨਿਕਲਿਆ, ਕੱਲ੍ਹ ਵਾਲੇ ਸਾਰੇ ਸੋਲਡ ਹੋ ਗਏ ਸੀਗੇ ਇਹਦੇ ਨਾਲ ਦੇ। ਇਹ ਬਰੀਕ ਪ੍ਰਿੰਟ 'ਚ ਮੰਮੀਆਂ ਵਾਲਾ ਆ ਗਿਆ 3 ਮੀਟਰ ਦਾ। ਇਹ ਵੀ 3 ਮੀਟਰ ਦਾ, ਬਹੁਤ ਸੋਹਣੀ ਪ੍ਰਿੰਟਿੰਗ ਹੈ ਇਹਦੀ ਵੀ। ਕੱਲ੍ਹ ਵੀ ਆਇਆ ਸੀ ਇਹ ਪ੍ਰਿੰਟ ਦੇ, ਮੈਨੂੰ ਬਹੁਤ ਸਾਰੇ ਮੈਸੇਜ ਆਏ ਹੋਏ ਨੇ। ਹੁਣ ਦੇਖ ਲੈਣ ਭੈਣਾਂ, ਜਿਹੜੀ ਨੇ ਦੇਖ ਲਿਆ, ਜਿਹਦੀ ਕਿਸਮਤ 'ਚ ਹੋਇਆ ਉਹਨੂੰ ਮਿਲ ਜੂਗਾ। ਇਹਦੇ ਵਿੱਚ ਇੱਕ ਪ੍ਰਿੰਟ ਹੋਰ ਆ ਗਿਆ। ਕੱਲ੍ਹ ਇਹ ਪਰਪਲ ਵਾਲਾ ਹੀ ਆਇਆ ਸੀਗਾ, ਅੱਜ ਇੱਕ ਮਹਿਰੂਨ 'ਚ ਵੀ ਆ ਗਿਆ। ਇਹ 275 ਹੈ ਜੀ, 275, 2.75 ਮੀਟਰ ਹੈ ਇਹ।
ਲਓ ਜੀ, ਇਹ 260 ਹੈ ਜੀ, ਬਹੁਤ ਸੋਹਣਾ ਪਿਸਤਾ ਜਿਹਾ ਸ਼ੇਡ ਹੈ। ਤੇ ਇਹ ਵਾਲਾ ਆ ਗਿਆ ਜੀ 240 ਬਲੈਕ 'ਚ, ਇਹ ਬਲੈਕ ਕਲਰ ਹੈ ਜੀ। ਤੇ ਨੈਕਸਟ ਮੈਂ ਤੁਹਾਨੂੰ ਦਿਖਾ ਰਹੀ ਹਾਂਗੀ, ਇਹ ਜਿਵੇਂ 355 ਹੈ ਜੀ, ਲਾ ਲਓ ਇਹ 3.5 ਮੀਟਰ ਤੋਂ ਵੱਧ ਹੈਗਾ ਤੇ 190 ਪੂਰਾ ਸੂਟ ਬਣ ਗਿਆ ਇਹ ਪ੍ਰੋਪਰ। 2 ਮੀਟਰ ਇਹ ਹੋ ਗਿਆ, 3.5 ਇਹ ਹੋ ਗਿਆ, ਪ੍ਰੋਪਰ ਹੈਗਾ 5.5 5.25 ਵਾਂਗੂ ਬਣ ਗਿਆ। ਇਹ ਪੂਰਾ ਸੂਟ ਲੈ ਸਕਦੇ ਹੋ, ਮਹਿੰਦੀ ਸ਼ੇਡ ਹੈਗਾ ਇਹਦਾ। ਇਹ ਵੀ ਬਹੁਤ ਸੋਹਣਾ ਸ਼ੇਡ ਆ ਗਿਆ, 4 ਮੀਟਰ ਹੈ, ਕਿਉਂਕਿ ਸਟ੍ਰੇਟ ਬਾਟਮ ਨਾਲ ਭੈਣਾਂ ਬਣਾ ਹੀ ਲੈਂਦੀਆਂ ਨੇਗੇ, ਬਣ ਜਾਂਦਾ ਆਰਾਮ ਨਾਲ ਸਟ੍ਰੇਟ ਬਾਟਮ ਨਾਲ ਤਾਂ। ਜਿਹੜੀਆਂ ਭੈਣਾਂ ਘਰੇ ਬਣਾਉਂਦੀਆਂ ਨੇ ਜੀ, ਮੇਰੇ ਤੋਂ 3.5 3 ਮੀਟਰ ਤੇ ਵੀ ਹੁਣ ਵਿਜ਼ਿਟ ਕਰਨ ਵਾਲੀਆਂ ਭੈਣਾਂ ਲੈ ਕੇ ਗਈਆਂ ਨੇ ਵੀ ਅਸੀਂ ਆਪਦਾ ਸੂਟ ਬਣਾ ਲੈਣੇ। ਜਿਹੜੇ ਪਤਲੇ ਹੁੰਦੇ ਨੇ ਨਾ, ਜਿੱਦਾਂ ਇਹਦੀ ਜਿਹੜੀ ਵਿਡਥ ਹੈਗੀ, ਚੌੜਾਈ ਹੈਗੀ ਕੱਪੜੇ ਦੀ, ਇਹ 44 ਹੈ ਬਿਲਕੁਲ ਮਿਣ ਕੇ ਨਾਪ ਕੇ, ਕਿਉਂਕਿ ਜਿਹੜੀਆਂ ਮੇਰੇ ਤੋਂ ਵਿਜ਼ਿਟ ਕਰਕੇ ਜਾਂਦੇ ਨੇ ਉਹ ਨਾਪਦੀਆਂ ਨੇ ਆਪਦਾ ਘੇਰਾ। ਜਿਵੇਂ ਹੁਣ 18 19 ਘੇਰੇ ਵਾਲਾ ਦਾ ਆਰਾਮ ਨਾਲ ਸੂਟ ਫੋਲਡ ਕਰਕੇ ਹੀ ਬਣ ਜਾਂਦਾ ਹੁੰਦਾ ਹੈਗਾ, ਫੋਲਡ ਕਰਕੇ ਬਣ ਜਾਂਦਾ, 22 ਰਹਿ ਜਾਂਦਾ ਫਿਰ ਵੀ, ਤੇ ਆਰਾਮ ਨਾਲ ਬਣਦਾ। ਇਹ 4 ਮੀਟਰ ਹੈ ਤੇ ਇਹ 4.5 ਹੈ। ਇਹਦੀ ਸਲਿੱਪ ਪਤਾ ਨਹੀਂ ਲੱਗੀ ਨਹੀਂ ਹੋਈ, ਦੱਸ ਦਾਂਗੇ ਵੈਸੇ ਹੁਣ ਚਾਰਜ ਉਰੇ ਵੀ ਇਹਦੇ ਨਾਲ ਦਾ ਇੱਕ ਸੇਲ ਵੀ ਹੋ ਗਿਆ, ਦੋ ਸੀਗੇ ਇਹ ਸੂਟ। ਇਹ ਵੀ ਪੂਰਾ ਸੂਟ ਵਾਂਗੂ ਹੀ ਬਣ ਜੂਗਾ ਇਹ, ਕਿਉਂਕਿ ਇਹਦੇ ਵਿੱਚ ਵੀ ਦੋ ਪੀਸ ਨੇ, ਇਹਦੀ ਵੀ ਸਲਿੱਪ ਨਹੀਂ ਲੱਗੀ ਹੋਈ ਹੈਗੀ। ਬਰਬਰੀ 'ਚ ਵੀ ਇਹ ਪ੍ਰਿੰਟ ਆਏ ਸੀਗੇ। ਤੇ ਇੱਕ ਇਹ ਵਾਲਾ ਆ ਗਿਆ ਗ੍ਰੇ ਸ਼ੇਡ ਦਾ, ਮੰਮੀ ਆਂਟੀਆਂ ਦੇ ਲਈ ਬਹੁਤ ਸੋਹਣਾ। ਇਹ 2-2 ਮੀਟਰ ਦੇ ਦੋ ਪੀਸ ਨੇ ਜੀ, 4 ਮੀਟਰ ਹੈ। ਇੱਕ ਇਹ ਵਾਲਾ ਪ੍ਰਿੰਟ ਆ ਗਿਆ ਜੀ, ਇਹਦੇ ਵਿੱਚ ਇੱਕ ਆਪਣੇ ਕੋਲ 190 ਦਾ ਹੈਗਾ ਤੇ ਇੱਕ ਆਪਣੇ ਕੋਲੇ ਹੈਗਾ 3.5 ਮੀਟਰ ਦਾ, 5.5 ਮੀਟਰ ਹੈ ਜੀ ਇਹ। ਤੇ ਇਹ ਵਾਲਾ 3.5 ਮੀਟਰ ਹੈ ਜੀ, ਇਹ ਵਾਲੀ ਪ੍ਰਿੰਟਿੰਗ। ਇੱਕ ਆਪਣੇ ਕੋਲ ਇਹ ਵੀ ਪ੍ਰਿੰਟਿੰਗ ਬਾਹਲੀ ਜ਼ਬਰਦਸਤ ਲੱਗੀ ਸੀ ਮੈਨੂੰ। ਇਹਦੇ ਵਿੱਚ ਨਾ ਹੈਗਾ ਤਾਂ ਇਹ 3.75 ਤੋਂ ਵੱਧ ਹੈ, 385 ਹੈ, ਮਤਲਬ ਇੱਕ ਕੰਨੀ ਤੋਂ ਇੰਨਾ ਕੁ ਕਟਿਆ ਹੋਇਆ, ਇੰਨਾ ਕੁ ਇੱਕ ਕੰਨੀ ਤੋਂ ਹੀ ਹੈ, ਵਿਚਾਲੋਂ ਕਿਤੇ ਵੀ ਨਹੀਂ ਹੈਗਾ, ਸਿਰਫ ਐਵੇਂ ਜਿਵੇਂ ਆਹ ਕੰਨੀ ਹੈ ਨਾ, ਕੰਨੀ ਤੋਂ ਇੱਥੇ ਕੁ ਤੱਕ ਇੰਨੀ ਕੁ ਕੱਟ ਹੈਗੀ ਆ, ਤਾਂ ਉਹ ਕੰਨੀ 'ਚ ਹੀ ਜਾਊਗਾ, ਤਾਂ ਕਰਕੇ ਮੈਂ ਡੀ ਲਿਖਿਆ ਹੋਇਆ ਹੈਗਾ ਡਿਫੈਕਟ, ਕਿਉਂਕਿ ਆਪਾਂ ਨੇ ਦੱਸ ਕੇ ਦੇਣਾ ਹੁੰਦਾ ਹੈਗਾ। ਮੈਂ ਕਦੇ ਵੀ ਬਿਨਾਂ ਦੱਸੇ, ਅਜੇ ਤਾਂ ਊਂ ਹੀ ਗਲਤੀ ਨਾਲ ਕੋਈ ਮਿਸਟੇਕ। ਇਹਦੇ ਨਾਲ ਦੇ ਵੀ ਕੱਲ੍ਹ ਸੂਟ ਆਏ ਸੀਗੇ, ਭੈਣਾਂ ਕੋਲੇ ਗਏ, ਹਜੇ ਤਾਂ ਪਹੁੰਚੇ ਨਹੀਂ, ਚਲੋ ਮੇਰੇ ਕੋਲ ਹੀ ਪਏ ਨੇ ਹਜੇ ਤਾਂ, ਅੱਜ ਮੈਂ ਡਿਸਪੈਚ ਕੀਤੇ ਨਹੀਂ, ਕੰਮ ਜ਼ਿਆਦਾ ਸੀਗਾ, ਪੈਕਿੰਗ ਦਾ ਨਹੀਂ ਟਾਈਮ ਲੱਗਿਆ। ਤੇ ਇਹ ਇੱਕ ਹੋਰ ਆ ਗਿਆ ਇਹਦੇ ਨਾਲ ਦਾ, 3 ਮੀਟਰ ਦਾ ਹੈ ਜੀ ਇਹ। ਇਹ ਵਾਲੀ ਪ੍ਰਿੰਟਿੰਗ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਹੈ ਇਸ ਵਾਰ। ਇਹ 3 ਮੀਟਰ ਦਾ ਹੈ ਜੀ।
ਤੇ ਇੱਕ ਇਹ ਵਾਲਾ ਹੈ ਜੀ, ਇਹ ਵਾਲਾ ਵੀ 3 ਮੀਟਰ ਦਾ। ਇਹਦੇ ਵਾਸਤੇ ਵੀ ਮੈਨੂੰ ਬਹੁਤ ਮੈਸੇਜ ਆਏ ਸੀ। ਇਹਦੇ ਦੋ ਸੀਗੇ, ਇੱਕ ਰਹਿ ਗਿਆ ਹਜੇ ਤੱਕ। ਇਹ ਐਂ ਕਨਫਿਊਜ਼ਨ 'ਚ ਚੱਲ ਰਿਹਾ ਸੀਗਾ, ਨਹੀਂ ਤਾਂ ਹੁਣ ਨੂੰ ਕਦੋਂ ਦਾ ਸੇਲ ਹੋ ਜਾਣਾ ਸੀਗਾ ਵੀ 3 ਦਾ ਹੈਗਾ। ਕਿਸੇ ਨੂੰ ਕਹਿ ਦਿੰਦੇ ਆ ਹਾਂਜੀ ਹੈਗਾ 3 ਵਾਲਾ, 3.5 ਵਾਲਾ, ਮੈਨੂੰ ਸਮਝ ਜੀ ਨਹੀਂ ਲੱਗੀ ਹੈਗੀ। ਇਹਦੇ 'ਚ ਇੱਕ ਬਲੂ ਸ਼ੇਡ ਆ ਗਿਆ, ਬਹੁਤ ਸੋਹਣਾ। ਇਹ ਦੱਸਾਂਗੇ ਤੁਹਾਨੂੰ 3 ਦਾ ਕਿ 3.5 ਦਾ। ਇੱਕ ਇਹ ਬਰੀਕ ਬੂਟੀ 'ਚ ਆ ਗਿਆ ਜੀ, ਬਰੀਕ ਪ੍ਰਿੰਟ 'ਚ, 3.5 ਤੋਂ ਵੱਧ ਹੈ ਜੀ, 3.65 ਦਾ ਹੈਗਾ ਇਹ। ਇੱਕ ਬਲੈਕ ਸੈਲਫ 'ਚ ਆ ਗਿਆ 3.60 ਦਾ ਤੇ ਇੱਕ 3.5 ਦਾ ਆ ਗਿਆ ਬਲੈਕ ਦੇ ਵਿੱਚ। ਬਲੈਕ ਸ਼ੇਡ ਹੈ ਇਹ, ਬਲੈਕ ਹੈ। ਤੇ ਇੱਕ 3.10 ਦਾ ਬਹੁਤ ਸੋਹਣਾ ਆ ਗਿਆ। ਇਹਦੇ ਨਾਲ ਦੇ ਵੀ ਦੋ ਤਿੰਨ ਕਲਰ ਆਏ ਸੀਗੇ, ਸੇਲ ਹੋ ਗਏ ਇਹ। ਇਹ ਆਪਣੇ ਕੋਲ 3.30 ਦਾ, ਬਹੁਤ ਸੋਹਣੀ ਪ੍ਰਿੰਟਿੰਗ ਸੀ ਇਹਦੀ ਵੀ। ਇਹਦੇ ਨਾਲ ਦੇ ਕਲਰ ਆਏ ਸੀਗੇ, ਵਿਜ਼ਿਟ ਕਰਨ ਵਾਲੇ ਕਸਟਮਰ ਲੈ ਗਏ। ਇਹ ਵੀ 3.5 ਦਾ ਜੀ। ਲਓ ਜੀ, ਇਹ 4.20 ਦਾ ਹੈ ਜੀ, 4.25 ਮੀਟਰ ਦਾ, ਬਹੁਤ ਸੋਹਣਾ ਇਹ ਵੀ ਸ਼ੇਡ। ਇਹਦੇ 'ਚ ਇੱਕ ਆਪਣੇ ਕੋਲ 1.90 ਦਾ ਵੀ ਹੈਗਾ, ਜਿਹੜਾ ਲੈਣਾ ਤੁਸੀਂ ਲੈ ਸਕਦੇ ਹੋ। ਜੇ ਪਤਲੇ ਹੋਵੋਗੇ 18 ਇੰਚ ਘੇਰੇ ਦੇ ਅਕੋਰਡਿੰਗ, 19 ਇੰਚ ਦੇ ਘੇਰੇ ਦੇ ਅਕੋਰਡਿੰਗ 1.90 ਦਾ ਵੀ ਸ਼ਰਟ ਬਣ ਜਾਂਦਾ ਹੈਗਾ ਫੋਲਡ ਕਰਕੇ। ਪੂਰਾ ਲੈਣਾ ਇੱਕ ਜਣੇ ਦਾ ਸੂਟ ਬਣ ਜੂਗਾ। ਇੱਕ ਇਹਦੇ ਨਾਲ ਦਾ ਪਹਿਲਾਂ ਆਇਆ ਸੀਗਾ 4.5 ਮੀਟਰ ਦਾ, ਇੱਕ 1.60 ਦਾ ਆਪਣੇ ਕੋਲ, ਜੇ ਸਾਰਾ ਲੈਣਾ ਕਿਸੇ ਨੇ। ਤੇ ਇੱਕ ਆਹ 2.25 ਮੀਟਰ ਦਾ ਸ਼ਰਟ ਪੀਸ ਹੈ, ਇਹ ਪਿਸਤਾ 'ਚ। ਇਹਦੇ 'ਚ ਆਪਣੇ ਕੋਲ 2.10 ਦੀ ਬਾਟਮ ਤੇ 2.5 ਮੀਟਰ ਦੀ ਬਾਟਮ। ਇਹ ਵੀ ਬਹੁਤ ਸੋਹਣਾ ਹੈਗਾ, ਪੀਕੌਕ ਸ਼ੇਡ, 1.70 ਦਾ। ਇੱਕ ਇਹਦੇ ਵਿੱਚ ਮਹਿਰੂਨ ਸ਼ੇਡ ਆ ਗਿਆ 3 ਮੀਟਰ ਦਾ। ਇੱਕ ਆ ਬਲੈਕ ਦੀ ਪ੍ਰਿੰਟਿੰਗ ਵੀ ਬਹੁਤ ਸੋਹਣੀ ਆਈ ਹੈ, 3.20 ਦੀ, ਬਹੁਤ ਸੋਹਣੀ ਹੈ। ਕ੍ਰਾਸ ਸਟਿਚਿੰਗ ਵਾਲਾ ਪ੍ਰਿੰਟ ਹੈ ਇਹਦੇ ਤੇ। ਇੱਕ ਆਹ ਵਾਲੀ ਪ੍ਰਿੰਟਿੰਗ ਆ ਗਈ, ਬਹੁਤ ਸੋਹਣਾ ਜ਼ਬਰਦਸਤ ਜੀ, ਇਹਦੀ ਸਲਿੱਪ ਨਹੀਂ ਲੱਗੀ ਹੋਈ ਹਜੇ। ਇੱਕ ਆ ਸਕਿਨ ਵਾਲੀ ਆ ਗਈ ਜੀ, 3.5 ਮੀਟਰ, ਇਹ ਵੀ ਆ ਗਿਆ। ਇੱਕ ਥੋੜ੍ਹਾ ਜਿਹਾ ਬਰਾਊਨੀ ਸ਼ੇਡ, ਜਿਵੇਂ ਇਹਦੇ ਨਾਲ ਹੀ ਲਾ ਲਓ ਤੁਸੀਂ, ਇਹਦੇ ਨਾਲ ਕਿੰਨੀ ਸੋਹਣੀ ਜ਼ਬਰਦਸਤ ਜੀ ਮੈਚਿੰਗ ਹੋਈ ਹੈ ਇਹਦੀ। ਜੇ ਲਾਈਟ 'ਚ ਜਾਣਾ ਚਾਹੁੰਦੇ ਹੋ ਤੁਸੀਂ ਤੇ ਇਹਦੇ 'ਚ ਮਿਲ ਜਾਣਗੇ। ਇਹਦੇ 'ਚ ਕਾਫੀ ਨੇਗੇ। ਇਹ ਵੀ ਭੈਣਾਂ ਦੀ ਬਹੁਤ ਹੀ ਕਨਫਿਊਜ਼ਨ ਰਹਿ ਰਹੀ ਹੈ, ਕਿਹੜਾ ਦਵਾਂ ਜੀ, ਕਿਵੇਂ ਦਵਾਂ, ਇਹਦੀ ਵੀ ਸਮਝ ਨਹੀਂ ਆਈ ਕੁਛ। ਅੱਜ ਮੇਰੇ ਕੋਲ ਕਸਟਮਰ ਸੀਗੇ, ਮੈਨੂੰ ਸਮਝ ਨਹੀਂ ਲੱਗੀ ਹੈਗੀ ਵੀ ਕਿਹੜਾ ਪੀਸ ਕਿਹਨੂੰ ਚਾਹੀਦਾ ਹੈਗਾ। ਹੁਣ ਦੁਬਾਰਾ ਦੱਸ ਦਿਓ ਕਿ 5 ਮੀਟਰ ਦਾ ਹੈਗਾ ਗਾ ਤੇ ਇੱਕ ਇਹ 3.40 ਦਾ। ਕੱਲ੍ਹ ਵਾਲੇ ਸਾਰੇ ਸੋਲਡ ਹੋ ਗਏ ਸੀ, ਨਵੇਂ ਪੀਸ ਨੇਗੇ। ਇੱਕ 60 ਦਾ ਹੈਗਾ, ਇਹ 2.5 ਮੀਟਰ ਦਾ ਪੀਸ ਹੈ, ਸ਼ਰਟ ਪੀਸ ਹੈ। ਆ ਬਰੀਕ ਦੇ ਵਿੱਚ 1.75 ਮੀਟਰ ਦਾ ਪੀਸ ਹੈ ਜੀ, 170 ਦਾ। ਤੇ ਇਹ ਵਾਲਾ ਇੱਕ 3 ਮੀਟਰ ਦਾ ਪੀਸ ਹੈ ਜੀ। ਇੱਕ ਇਹਦੇ 'ਚ ਕਲਰ ਇਹ ਆ ਗਿਆ ਜੀ। ਇਹ ਸ਼ਾਇਦ ਸ਼ਰਟ ਪੀਸ ਹੀ ਹੈਗਾ, 1.5 1.5 ਮੀਟਰ ਦਾ, 3 ਮੀਟਰ ਹੈ। ਇਹ ਸਾਰੇ ਪੀਸ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ ਤੇ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਕਲਰ, ਪ੍ਰਿੰਟ, ਫਟਾਫਟ ਆਰਡਰ ਬੁੱਕ ਕਰਿਓ। ਨਾਲ ਦੀ ਨਾਲ ਕੈਲਕੂਲੇਟ ਕਰਕੇ ਤੁਸੀਂ ਪੇਮੈਂਟ ਡਨ ਕਰਕੇ, ਜੇ ਮੈਂ ਜੈਸ ਕਹਿ ਤਾ ਵੀ ਹੈਗਾ ਤਾਂ ਨਾਲ ਦੀ ਨਾਲ ਕਰ ਦਿਆ ਕਰੋ, ਕਿਉਂਕਿ ਫਿਰ ਮੈਨੂੰ ਸਮਝ ਨਹੀਂ ਆਉਂਦੀ ਹੈਗੀ ਮੇਰੇ ਤੋਂ ਪਹਿਲਾਂ ਕਿਹੜੇ ਨੇ ਪੁੱਛੇ। ਫਿਰ ਮੈਂ ਸਾਰਿਆਂ ਨੂੰ ਅਵੇਲੇਬਲ ਕਹਿਣਾ ਹੁੰਦਾ ਜੀ। ਉਹ ਮੈਂ ਫਿਰ ਪਤਾ ਨਹੀਂ, ਐ ਨਹੀਂ ਪਤਾ ਲਾਸਟ ਵਾਲੇ ਨੂੰ ਮਿਲ ਜੇ ਤੇ ਫਸਟ ਵਾਲਾ ਕਹਿੰਦਾ ਜੀ ਮੈਂ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮੈਸੇਜ ਕੀਤਾ ਸੀ। ਉਹ ਕੁਛ ਨਹੀਂ ਸਮਝ ਲੱਗਦੀ, ਮੈਸੇਜ ਇਕੱਠੇ 100 100 ਆ ਜਾਂਦੇ ਨੇ ਜੀ ਕੱਟ ਪੀਸਾਂ ਦੇ। ਸਮਝ ਨਹੀਂ ਲੱਗਦੀ ਵੀ ਕਿਹਦਾ ਪਹਿਲਾਂ ਆਇਆ, ਕਿਹਦਾ ਲਾਸਟ 'ਤੇ ਆਇਆ, ਵੀ ਆਪਾਂ ਕਿਹਨੂੰ ਦੇਣਾ ਹੈਗਾ। ਉਹ ਕੁਛ ਨਹੀਂ, ਮੇਰੇ ਵਾਸਤੇ ਸਾਰੇ ਇੱਕ ਬਰਾਬਰ ਹੋ ਜੀ, ਤੁਸੀਂ ਸਾਰਿਆਂ ਨੂੰ ਹੀ ਦੇਣਾ ਹੁੰਦਾ ਮੈਂ ਤਾਂ। ਤੇ ਕਿਉਂਕਿ ਮੈਂ ਸੇਲ ਕਰਨ ਵਾਸਤੇ ਹੀ ਲਾਏ ਹੋਏ ਨੇਗੇ ਇਹ, ਆਪਾਂ ਸੇਲ ਕਰਨੇ ਨੇਗੇ। ਕਿਸੇ ਮਰਜ਼ੀ ਦਾ ਮੈਸੇਜ ਆ ਗਿਆ, ਚਾਹੇ ਪਹਿਲੀ ਵਾਰ ਲਿਆ ਕਿਸੇ ਨੇ, ਚਾਹੇ ਕਾਫੀ ਵਾਰ ਲੈ ਲਏ। ਤੇ ਉਹ ਐਦਾਂ ਹੁੰਦਾ ਜੀ, ਫਿਰ ਜੇ ਫਟਾਫਟ ਨਾਲ ਦੀ ਨਾਲ ਪੇਮੈਂਟ ਆ ਜੇ, ਫਿਰ ਮੈਨੂੰ ਰੱਖਣੇ ਆਸਾਨ ਹੋ ਜਾਂਦੇ ਨੇ ਜੀ, ਵੀ ਇਹ ਰੱਖ ਤੇ ਆਪਾਂ ਫਿਰ ਤੁਹਾਡਾ ਫੋਨ ਨੰਬਰ ਲਿਖ ਕੇ ਮੈਂ ਨਾਲ ਦੀ ਨਾਲ ਰੱਖ ਦਿੰਦੀ ਹੁੰਦੀ ਹੈਗੀ ਪੋਲੀਥੀਨ 'ਚ ਬੰਦ ਕਰਕੇ। ਤੇ ਵੀ ਬਾਅਦ 'ਚ ਪੈਕਿੰਗ ਤਾਂ ਬਾਅਦ 'ਚ ਹੁੰਦੀਆਂ ਨੇਗੀਆਂ, ਨਾਲ ਦੀ ਨਾਲ ਅਲੱਗ ਤੋਂ ਰੱਖ ਦੇਣੇ ਹੁੰਦੇ ਨੇ ਜਿਹਦੀ ਤਾਂ ਪੇਮੈਂਟ ਆ ਗਈ। ਨਹੀਂ ਜਿਹਨੇ ਪੁੱਛਿਆ ਜੀ ਆਹ ਹੈਗਾ, ਆਹ ਹੈਗਾ, ਫਿਰ ਹੋਰ 8 8 10 10, ਫਿਰ ਇਹ ਹੁੰਦਾ ਕਨਫਿਊਜ਼ਨ ਹੁੰਦੀ ਵੀ ਉਹਨਾਂ ਨੇ ਕਿਹੜਾ ਲੈਣਾ, ਕਿਹੜਾ ਨਹੀਂ ਲੈਣਾ। ਆਪਣਾ ਨੰਬਰ ਹੈ 9253115036, 9253315036। Thank you ਜੀ।